ਮਿੱਤਰੋ, ਤੁਹਾਡੇ ਵਾਸਤੇ tractor ਲੈ ਕੇ ਆਏ ਆ ਜੀ, ਮਹਿੰਦਰਾ ਅਰਜਨ 555 DI tractor ਆ। ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਬਹੁਤ ਵਧੀਆ ਜੀ।
ਠੀਕ ਠਾਕ ਜੀ?
ਕਿਰਪਾ ਜੀ।
ਸਭ ਤੋਂ ਪਹਿਲਾਂ ਬਾਈ, ਇਹ ਅਰਜਨ ਮਾਡਲ ਕਿਹੜਾ?
ਮਾਡਲ 2012 ਜੀ।
2012 ਮਾਡਲ ਆ, ਨੰਬਰ 50 ਵਾ?
ਨੰਬਰ ਪੰਜਾਬ ਆ, ਲੁਧਿਆਣੇ ਦਾ ਨੰਬਰ, ਪਹਿਲੀ ਪਾਰਟੀ ਦੇ ਨਾਂ।
PB 10 Ludhiana number ਆ, ਫਸਟ ਓਨਰ ਆ। ਟਾਇਰਾਂ ਦੀ ਗੱਲ ਕਰੀਏ?
ਟਾਇਰ ਅਗਲੇ ਹੈਗੇ 80 ਪੈਸੇ, ਮਗਰਲੇ ਹੈਗੇ 60 ਪੈਸੇ ਜੀ।
ਠੀਕ ਹੈ ਜੀ। ਰੰਗ ਪੇਂਟ?
ਰੰਗ ਪੇਂਟ ਜਮਾਂ ਰੀਝਨਲ, ਕਿਤੇ ਬੁਰਸ਼ ਲੱਗਾ ਹੋਵੇ ਦੇਣਦਾਰ ਆ ਜੀ।
ਅੱਛਾ, ਵੀ ਸਾਰਾ tractor ਰੀਜਨਲ ਆ, ਕਿਤੇ ਵੀ ਰੰਗ ਪੇਂਟ ਲੱਗਾ ਹੋਵੇ ਆਪਣੀ ਫੁੱਲ ਗਾਰੰਟੀ ਹੈ ਜੀ।
ਫੁੱਲ ਗਾਰੰਟੀ ਆ ਜੀ।
ਠੀਕ ਆ। ਸਮਾਨ ਬਾਈ tractor ਨਾਲ?
ਸਮਾਨ ਟੌਪ ਲਿੰਕ, ਫੱਟੀ, ਛਤਰੀ, ਬੰਪਰ ਲੱਗਾ, ਸਾਰਾ ਕੁਝ ਲੱਗਾ।
ਵੀ ਸਾਰਾ ਸਮਾਨ।
ਸੈਂਟਰ ਗੇਅਰ ਆ, 555 ਵਾ।
ਇਹ ਬਾਈ ਕੰਪਨੀ ਸੈਂਟਰ ਗੇਅਰ ਆ?
ਕੰਪਨੀ ਸੈਂਟਰ ਗੇਅਰ ਆ ਜੀ।
ਠੀਕ ਆ, ਕੰਪਨੀ ਦਾ ਸੈਂਟਰ ਗੇਅਰ ਆ, ਰੰਗ ਪੇਂਟ ਦਾ, ਇੰਜਨ ਗੇਅਰ ਦਾ ਫੁੱਲ ਗਾਰੰਟੀ ਆ।
ਉਹ ਪੂਰੀ ਵਧੀਆ ਯਾਰ, ਵਾਹ ਕੇ ਚੈੱਕ ਕਰਕੇ ਜਾਣ।
ਵਾਹ ਕੇ ਚੈੱਕ ਕਰਕੇ ਲਿਆ ਸਕਦੇ ਹੋ, ਸਮਾਨ ਪੂਰਾ ਮਿਲੂਗਾ ਜੀ। ਗੱਲ ਕਰੀਏ ਇਹਦੀ ਡਿਮਾਂਡ ਕਿੰਨੀ ਆ?
ਡਿਮਾਂਡ ਜੀ ਆਪਾਂ ਇਹ ਦੇਣਾਂਗੇ 3,30,000 ਦਾ। 2012 ਮਾਡਲ ਆ, 3,30,000 ਦਾ ਜੀ।
ਤਿੰਨ ਤੀਹ ਚੋਂ ਨਹੀਂ ਕਰਦੇ ਮਾੜਾ ਮੋਟਾ?
ਕਰ ਦਿਆਂਗੇ, ਭਰਾ ਦਾ ਮਾਣ ਤਾਣ ਜ਼ਰੂਰ ਕਰਾਂਗੇ।
ਠੀਕ ਆ। ਕਿਹੜੇ ਪਿੰਡ ਵਿਕਾਊ ਆ ਜੀ?
ਤੇ ਪਿੰਡ ਨਸੀਰੇ ਵਾਲਿਆ ਜੀ।
ਜ਼ਿਲ੍ਹਾ ਜੀ?
ਜ਼ਿਲ੍ਹਾ ਮੋਗਾ ਵਾ।
ਨੰਬਰ ਬੋਲਿਓ।
62835 ਆ।
ਹਾਂਜੀ।
33103 ਆ।
ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਗਿਆ ਮਾਣ ਤਾਣ ਫੁੱਲ ਕਰ।
ਜ਼ਰੂਰ ਕਰਾਂਗੇ ਨਾ, ਭਰਾ ਦਾ ਕਿਉਂ ਨਾ ਮਾਣ ਤਾਣ।
ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।